ਚੰਦਨ ਕੋਲ ਵਸਦੇ ਜਿਹੜੇ।
ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜਿੰਦਵੜੀ। ਜਿਹੜੀਆਂ ਸਾਡੇ ਨਾਲ ਸੰਗਤਾਂ ਆਈਆਂ, ਸਾਰੀਆਂ ਲੰਗਰ ਛਕਣਗੀਆਂ ਜੀ। ਸੌਂ ਜਾ, ਸੌਂ ਜਾ ਕਾਕੇ, ਸੌਂ ਜਾ। ਕਾਕਾ ਸਾਡਾ ਸੌਣ ਲੱਗਾ ਤੇ ਆਪਾਂ ਤਿਆਰੀ ਕਰ ਰਹੇ ਹਾਂ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਵਾਸਤੇ, ਤੇ ਨਾਲ ਵੀ ਜਾ ਰਹੀ ਸਾਡੇ ਮਨਵੀਰ ਕੌਰ।
ਹਾਂਜੀ, ਮਨਵੀਰ ਕੌਰ।
ਪੈਕਿੰਗ ਹੋ ਚੁੱਕੀ ਹੈ। ਆਹ ਦੇਖੋ ਜੀ, ਸਾਡਾ ਬੈਗ ਸਾਰਾ ਕੁਝ ਤਿਆਰ ਹੈ ਬਸ।
ਜਿਹੜਾ ਮੈਂ ਸਾਥੀ ਵਾਂਗ ਸਾਡੇ ਨਾਲ ਰਹਿੰਦਾ ਵੀ, ਸਾਡਾ ਬੈਗ ਵੀ ਸਾਥੀ ਰਹਿੰਦਾ ਨਾਲ।
ਹੈਂ, ਰਮਨ ਵੀ ਸਾਡੇ ਨਾਲ ਜਾ ਰਹੀ ਹੈ। ਦੀਪ ਚੱਲ ਗਿਆ ਬਾਹਰ, ਸਾਨੂੰ ਛੱਡਣ ਜਾਊਗਾ। ਤੇ ਆਪਾਂ ਬਿਲਕੁਲ ਤਿਆਰ ਆ ਤੁਰਨ ਵਾਸਤੇ। ਹੁਣ ਛੱਡੀਏ ਜੈਕਾਰਾ ਫਿਰ?
ਹਾਂਜੀ ਜੀ।
ਚਲੋ ਫਿਰ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਿਲਦੇ ਆ ਜੀ ਅੱਗੇ ਜਾ ਕੇ ਫਿਰ। ਹੁਣ ਬਾਈ ਬੱਸ ਜਾਵਾਂਗੇ ਆਪਾਂ। ਜਿੱਦਾਂ ਜਿੱਦਾਂ ਜਾਵਾਂਗੇ, ਤੁਹਾਨੂੰ ਨਾਲ ਨਾਲ ਆਪਾਂ ਵਲੌਗ ਦਿਖਾਈ ਜਾਵਾਂਗੇ ਜੀ। ਸਾਡੇ ਨਾਲ ਬਣੇ ਰਹੋ ਜੀ। ਬੱਸ 'ਚ ਇੱਕ ਵਾਰੀ ਸਾਨੂੰ ਡਾਇਰੈਕਟ ਬੱਸ ਨਹੀਂ ਮਿਲਦੀ ਪਈ। ਆਪਾਂ ਫਗਵਾੜੇ ਤੋਂ ਆਏ ਆ ਨਵਾਂ ਸ਼ਹਿਰ, ਨਵਾਂ ਸ਼ਹਿਰ ਤੋਂ ਜਾਵਾਂਗੇ ਗੜ੍ਹਸ਼ੰਕਰ ਤੇ ਗੜ੍ਹਸ਼ੰਕਰ ਤੋਂ ਜਾਵਾਂਗੇ Anandpur Sahib. ਇੱਥੋਂ ਡਾਇਰੈਕਟ ਬੱਸ ਹੈ ਨਹੀਂ, ਪਰ ਇੱਥੇ ਕਿਤੇ ਕੁਛ ਨਹੀਂ ਲਿਖਿਆ ਹੋਇਆ ਕਿਹੜੀ ਬੱਸ ਕਿੱਥੋਂ ਜਾਣੀ, ਨਾ ਕੋਈ ਕਾਊਂਟਰ ਨੰਬਰ, ਨਾ ਇੱਥੇ ਕੁਛ ਲਿਖਿਆ ਹੋਇਆ ਵੀ ਕਿਹੜਾ ਇਹ ਨੰਬਰ ਹੈ, ਕਿੱਥੇ ਬੱਸ ਜਾਣੀ ਹੈ। ਬਸ ਇੱਥੇ ਸਵਾਰੀਆਂ ਖੜੀਆਂ ਸੀ ਵੀ ਪੁੱਛ ਪੁੱਛ ਕੇ ਇੱਥੇ ਖੜ੍ਹ ਗਏ ਆ। ਬਸ ਸਾਰਾ ਕੁਛ ਖਾਲੀ ਪਿਆ। ਕਾਊਂਟਰ ਨੰਬਰ ਲਿਖਿਆ ਕਿਤੇ ਕਿਤੇ ਲਿਖਿਆ, ਕਿਤੇ ਕਿਤੇ ਨਹੀਂ ਲਿਖਿਆ ਹੈਗਾ। ਇੱਥੋਂ ਡਾਇਰੈਕਟ ਬੱਸ ਕਹਿੰਦੇ ਨਹੀਂ ਜਾਂਦੀ। ਇੱਥੋਂ ਗੜ੍ਹਸ਼ੰਕਰ ਜਾਵਾਂਗੇ, ਫਿਰ ਅਨੰਦਪੁਰ ਸਾਹਿਬ ਜਾਵਾਂਗੇ ਜੀ। ਬੱਸ ਤਾਂ ਮਿਲ ਗਈ ਹੈ ਸਾਨੂੰ, ਪਰ ਚੜ੍ਹੇ ਆਪਾਂ ਬੜੀ ਮੁਸ਼ਕਲ, ਸਵਾਰੀਆਂ ਨਾਲ ਭਰ ਗਈ ਇੱਕਦਮ ਹੀ ਬੱਸ, ਸਾਰੇ ਚੜ੍ਹਦੇ ਪਏ ਆ। ਸਰਬ ਹੁਣੀ ਅਜੇ ਬਾਹਰ ਹੀ ਆ। ਆਪਾਂ ਸੀਟ ਪਰ ਬੁੱਕ ਕਰ ਲਈ ਹੋਈ ਹੈ ਪਹਿਲਾਂ ਹੀ ਆਪਣੀ, ਆਣ ਕੇ ਬੈਗ ਰੱਖ ਦਿੱਤਾ ਹੋਇਆ ਉੱਪਰ। ਤੇ ਸ਼ੰਕਰ ਪਹੁੰਚ ਗਏ ਆ, ਗੜ੍ਹਸ਼ੰਕਰ ਪਹੁੰਚ ਗਏ, ਬੱਸ ਕਰ ਲਈ ਹੈ ਚੇਂਜ। ਹੁਣ ਆਪਾਂ ਪ੍ਰਾਈਵੇਟ ਬੱਸ ਲਈ ਹੈ, ਪਹਿਲੇ ਸਰਕਾਰੀ ਵੀ ਲਈ ਸੀ ਉੱਥੋਂ ਨਵਾਂ ਸ਼ਹਿਰ ਤੋਂ। ਤੇ ਹੁਣ ਆਪਾਂ ਸਿੱਧੇ ਅਨੰਦਪੁਰ ਸਾਹਿਬ ਜਾਵਾਂਗੇ। ਸਵਾਰੀਆਂ ਪਿੱਛੇ ਬੈਠੀਆਂ ਹੋਈਆਂ ਜੀ ਤੇ ਕਾਕਾ ਸਾਡਾ ਸਾਡੇ ਕੋਲ ਹੈ। ਗਰਮੀ ਜ਼ਿਆਦਾ ਹੋਈ ਜਾਂਦੀ ਪਈ ਹੁਣ ਦਿਨੋਂ ਦਿਨ।
ਕਾਕਾ ਵਿਚਾਰਾ। ਹਾਂ,
ਤੇ ਸਿੱਧਾ ਉੱਥੇ ਜਾ ਕੇ ਮਿਲਦੇ ਆ ਫਿਰ, ਹਨਾ?
Anandpur Sahib bus stand.
ਹਾਂ, ਸਿੱਧਾ Anandpur Sahib ਬੱਸ ਸਟੈਂਡ। ਵਾਹਿਗੁਰੂ ਜੀ ਦੀ ਕਿਰਪਾ ਸਦਕਾ ਅਸੀਂ ਪਹੁੰਚ ਚੁੱਕੇ ਹਾਂ ਜੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਉੱਤੇ, ਤੇ ਇੱਥੇ ਸਾਨੂੰ ਦਰਸ਼ਨ ਹੋ ਰਿਹਾ ਹੈ thakat Sri Keshgarh Sahib ji ਦੇ। ਆਪਾਂ ਪਹਿਲਾਂ ਇਸ਼ਨਾਨ ਕਰਾਂਗੇ ਜਾ ਕੇ, ਫਿਰ ਆਪਾਂ ਦਰਸ਼ਨ ਕਰਾਂਗੇ। ਜੇ ਵਲੌਗ 'ਚ ਬਣੇ ਰਹੋ, ਸਾਰਾ ਕੁਝ ਆਪਾਂ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ ਜੀ।
ਲਓ ਜੀ, ਹੁਣ ਇਸ਼ਨਾਨ ਕਰਨ ਦੀ ਤਿਆਰੀ ਹੋ ਚੁੱਕੀ ਹੈ ਜੀ। ਮਨਵੀਰ ਦੇਖੋ ਜੀ, ਮਨਵੀਰ ਇਸ਼ਨਾਨ ਕਰਨ ਵਾਸਤੇ ਰੈਡੀ ਹੋ। ਵਾਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਕੀ ਸਿਰ ਤੇ ਬੰਨ ਲਓ ਜੀ, ਇਸ਼ਨਾਨ ਕਰਨਾ ਕਾਕੇ ਨੇ ਨਾ, ਤੇ ਆਪਾਂ ਸਿਰ ਕੇਸਾਂ 'ਚ ਜਲ ਪਾਉਣਾ ਨਾ ਇਹਦੇ ਨਾ, ਹਨਾ, ਫਿਰ ਪਟਕੇ ਗਿੱਲੇ ਹੋ ਜਾਣੇ ਨਾ, ਫਿਰ ਪਟਕੇ ਬੰਨਾਂਗੇ ਇਹਦੇ ਫਿਰ। ਵਾਹ ਸੱਚੇ ਪਾਤਸ਼ਾਹ, ਵਾਹ ਵਾਹਿਗੁਰੂ, ਬਸ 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 ਬਸ।
ਬਸ ਬਸ ਬਸ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਲੋ ਜੀ, ਲੰਗਰ ਛਕ ਕੇ ਤੇ ਅਸੀਂ ਬੈਠ ਕੇ ਹੋਏ ਹਾਂ ਸਰਾਵਾਂ ਵਿੱਚ, ਤੇ ਸਰਾਵਾਂ ਵਿੱਚ ਅਸੀਂ ਕਮਰੇ ਦਾ ਵੇਟ ਕਰ ਰਹੇ ਹਾਂ, ਸਾਨੂੰ ਕਮਰਾ ਕਦੋਂ ਮਿਲੇਗਾ ਜੀ। ਟਾਈਮਿੰਗ ਰੱਖੀ ਹੋਈ ਕਮਰੇ 4:30 ਵਜੇ ਸਾਨੂੰ ਸ਼ਾਮ ਦਾ ਕਹਿ ਦਿੱਤਾ ਵੀ ਸਾਨੂੰ ਕਮਰਾ ਮਿਲੇਗਾ। ਕਾਫੀ ਜਾਣੇ ਇੱਥੇ ਸੰਗਤ ਬੈਠੀ ਹੋਈ ਹੈ ਕਮਰਾ ਲੈਣ ਵਾਸਤੇ। ਮਤਲਬ ਰੂਮ ਦੀ ਦਿੱਕਤ ਪਤਾ ਨਹੀਂ ਕਿਉਂ ਆ ਹੀ ਜਾਂਦੀ ਆ, ਹਰ ਜਗ੍ਹਾ ਤੇ ਇਦਾਂ ਹੋ ਹੀ ਜਾਂਦਾ, ਜਿਹੜੇ ਮਰਜ਼ੀ ਸਥਾਨ ਤੇ ਚੱਲ ਜਾਈਏ ਸਾਨੂੰ ਤਾਂ ਕਾਫੀ ਵਾਰ ਦਿੱਕਤ ਆ ਹੀ ਜਾਂਦੀ ਰੂਮ ਦੀ ਤਾਂ। ਹਨਾ ਮਨਵੀਰ, ਤੂੰ ਪਹਿਲੀ ਵਾਰੀ ਆਇਆ, ਤੇਰੇ ਨਾਲ ਪਹਿਲੀ ਵਾਰੀ ਹੋਇਆ ਨਾ ਇੱਦਾਂ? ਪੁੱਤ ਤੁਸੀਂ ਪਹਿਲਾਂ ਕਾਫੀ ਵਾਰੀ ਗੁਰਦੁਆਰਾ ਸਾਹਿਬ ਜਾਂਦੇ, ਸਾਨੂੰ ਇੱਦਾਂ ਹੀ ਹੁੰਦੀ ਸੀ ਕਿ ਰੂਮ ਦੀ ਬਹੁਤ ਦਿੱਕਤ ਆਉਂਦੀ ਹੈਗੀ ਆ। ਚਲੋ ਜੀ, ਹੁਣ ਆਪਾਂ ਰੂਮ ਲੈਂਦੇ ਹਾਂ। ਬਹੁਤ ਲੰਬੀਆਂ ਲੰਬੀਆਂ ਤੇ ਸਾਰਾ ਕੁਝ ਤੁਸੀਂ ਪਿੱਛੇ ਖੜੇ ਹੈਗੇ ਆ। ਆਪਣਾ ਆਧਾਰ ਕਾਰਡ ਲੈਣਾ ਦਿਖਾਓ, ਲੈਣ ਵਿੱਚ ਲੰਬੀ ਲੱਗੀ ਆ, ਉਹ ਲਾਈਨ ਲੱਗੀ ਹੈ। ਹਜੇ ਵੀ 4:30 ਹੋਣ ਤੇ ਕਿੰਨਾ ਟਾਈਮ ਰਹਿ ਗਿਆ ਵਾ? 15 ਮਿੰਟ ਰਹਿੰਦੇ 4:30 ਹੋਣ 'ਚ। ਅਸੀਂ 2-2.5 ਘੰਟੇ ਹੋ ਗਏ ਸਾਨੂੰ, 2.5 ਘੰਟੇ ਹੋ ਗਏ ਸਾਨੂੰ ਵੇਟ ਕਰਦੇ ਨੂੰ। ਸਾਰੀ ਸੰਗਤ ਬੈਠੀ ਹੋਈ ਹੈ, ਪਰੇਸ਼ਾਨੀ ਬਹੁਤ ਝੱਲਣੀ ਪੈਂਦੀ, ਬਹੁਤ ਪਰੇਸ਼ਾਨੀ ਝੱਲਣੀ ਪੈਂਦੀ। ਫਸ ਕੇ
ਮਿਲ ਗਿਆ ਜੀ ਕਮਰਾ। ਕਿੰਨੀ ਮੁਸ਼ੱਕਤ ਕਰਨੀ ਪੈਂਦੀ ਕਮਰਾ ਲੈਣ ਵਾਸਤੇ ਤੁਸੀਂ ਦੇਖ ਹੀ ਸਕਦੇ ਹੋ। 3 ਤੋਂ 4 ਘੰਟੇ ਦਾ ਸਮਾਂ ਲੱਗਦਾ, ਬੜੀ ਮੁਸ਼ਕਲ ਕਮਰਾ ਮਿਲਿਆ ਇੱਥੇ। ਠੀਕ ਹੈ ਨਾ ਜੀ, ਚਲੋ ਆਓ ਚੱਲਦੇ ਆ ਕਮਰੇ 'ਚ, ਮਿਲਦੇ ਜਾ ਕੇ ਬਾਕੀ ਗੱਲਬਾਤ ਕਰਦੇ ਆ।
ਇੱਥੇ ਹੀ ਹੁੰਦਾ ਕਿ ਹਰ ਥਾਂ ਹੁੰਦਾ ਸਰ?
ਇਹ ਵੈਸੇ ਇੱਥੇ ਅੱਜ ਪਹਿਲੀ ਵਾਰੀ ਹੋਇਆ, ਅੱਗੇ ਕਦੀ ਇੱਦਾਂ ਹੋਇਆ ਨਹੀਂ ਹੈਗਾ ਇੱਥੇ।
ਹਾਂ, ਇੱਥੇ ਘੱਟ ਹੁੰਦਾ ਹੈਗਾ।
ਇੰਨੀ ਵਾਰੀ ਆਇਆ ਬਟ ਇੱਥੇ ਇੱਦਾਂ ਪਹਿਲੀ ਵਾਰੀ ਹੋਇਆ ਇੱਥੇ, ਇੰਨੀ ਲੰਬੀ ਲਾਈਨ ਕਦੇ ਲੱਗੀ ਨਹੀਂ ਸੀ ਹੈਗੀ।
ਹਾਂ ਹਾਂ, ਕਾਫੀ ਜ਼ਿਆਦਾ ਲੰਬੀ ਲਾਈਨ ਤੇ 2-2.5 ਘੰਟੇ ਹੋ ਗਏ ਖੜਿਆਂ ਨੂੰ ਵੀ ਉੱਥੇ ਨਾ।
ਜ਼ਿਆਦਾ ਹੋ ਗਏ ਆ, 12:30 ਵਜੇ ਤੇ ਆਏ ਆ।
ਹਾਂ ਹਾਂ, ਚਲੋ।
ਚਲੋ ਚੱਲਦੇ ਆ, ਮਿਲ ਗਿਆ ਫਿਲਹਾਲ ਕਮਰਾ ਹੁਣ ਤਾਂ। ਲਓ ਜੀ ਆਪਣਾ ਕਮਰਾ ਤੁਸੀਂ ਦੇਖ ਲਓ ਜੀ, ਆਪਾਂ ਕਮਰੇ 'ਚ ਆ ਚੁੱਕੇ ਆ ਤੇ ਆਪਾਂ ਹੁਣ ਦੁਬਾਰਾ ਫਰੈਸ਼ ਹੋ ਕੇ ਚੱਲੇ ਆ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਮਨਵੀਰ ਨੂੰ ਦੂਜੇ ਕੱਪੜੇ ਪਵਾਤੇ ਆ, ਸਰਬ ਨੇ ਵੀ ਚੇਂਜ ਕਰ ਲਏ ਆ। ਕਾਕੇ ਤਿਆਰ ਹੈ? ਚੱਲੀਏ ਫਿਰ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ? ਚਲੋ ਠੀਕ ਆ, ਓਕੇ। ਸੋ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਅਸੀਂ ਪਹੁੰਚ ਚੁੱਕੇ ਹਾਂ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ Anandpur Sahib. ਸਾਹਮਣੇ ਇਮਾਰਤ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਰਹਿਰਾਸ ਸਾਹਿਬ ਜੀ ਦਾ ਪਾਠ ਹੋ ਰਿਹਾ ਜੀ, ਸੁਣ ਰਹੇ ਹੋ ਤੁਸੀਂ ਵੀ, ਆਵਾਜ਼ ਆ ਰਹੀ ਹੈ ਜੀ ਤੁਹਾਨੂੰ ਵੀ। ਸੰਗਤਾਂ ਦੂਰੋਂ ਦੂਰੋਂ ਨਤਮਸਤਕ ਹੋਣ ਵਾਸਤੇ ਆਈਆਂ ਜੀ। ਆ ਦੇਖੋ ਜੀ ਉੱਪਰ ਬਹੁਤ ਹੀ ਸੋਹਣੀ ਲਾਈਟ, ਬਹੁਤ ਹੀ ਸੋਹਣਾ ਸੁੰਦਰ ਨਜ਼ਾਰਾ ਜੀ, ਬਹੁਤ ਆਨੰਦ ਆ ਰਿਹਾ ਜੀ ਇੱਥੇ। ਇੱਧਰ ਸਾਹਮਣੇ ਜੋੜਾ ਘਰ ਨਵਾਂ ਜਿਹੜਾ ਬਣ ਚੁੱਕਾ ਇੱਧਰਲੇ ਪਾਸੇ, ਜਦੋਂ ਆਪਾਂ ਚੜ੍ਹਾਈ ਚੜ੍ਹ ਕੇ ਉੱਪਰ ਆਉਂਦੇ ਹਾਂ ਸਿੱਧਾ, ਉਹ ਸਾਹਮਣੇ ਜੋੜਾ ਘਰ ਬਣਿਆ ਹੋਇਆ। ਇੱਧਰ ਆਪਾਂ ਜੋੜੇ ਜਮ੍ਹਾਂ ਕਰਾ ਕੇ ਇੱਧਰ ਆਪਾਂ ਦਰਸ਼ਨ ਕਰਨ ਵਾਸਤੇ ਜਾ ਸਕਦੇ ਹਾਂ ਜੀ ਅੰਦਰ ਉੱਪਰ। ਇੱਧਰੋਂ ਜਾਵਾਂਗੇ ਪੌੜੀਆਂ ਚੜ੍ਹ ਕੇ। ਹਾਂਜੀ, ਇੱਧਰ ਕੜਾਹ ਪ੍ਰਸ਼ਾਦੀ ਦੇਗ ਕਰਵਾਉਣ ਵਾਸਤੇ ਇੱਧਰ ਆ ਦੇਗ ਘਰ ਬਣਿਆ ਹੋਇਆ। ਇੱਧਰ ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ ਆ ਕੇ ਇੱਥੇ ਦੇਗ ਪ੍ਰਸ਼ਾਦ ਕਰਵਾ ਕੇ ਤਾਂ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਵਾਸਤੇ ਜਾ ਸਕਦੇ ਹੋ ਜੀ। ਸੋ ਹੁਣ ਆਪਾਂ ਵੀ ਜਾਵਾਂਗੇ ਅੰਦਰ।
ਸਾਹਿਬ ਜੀ ਦੀ ਕੱਚੀ ਗਲੀ ਭਰਦੀ ਹੈ। 33 ਸਾਲ ਦੀ ਉਮਰ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਰਾਏ ਦੇ ਨਾਮ ਦੇ ਨਾਲ ਪ੍ਰਸਿੱਧ ਰਹੇ। ਉਪਰੰਤ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਸ਼ਬਦ ਜਿਸ ਨਾਮ ਦੇ ਨਾਲ ਪ੍ਰਸਿੱਧ ਹੋਏ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਆਪੇ
ਹੱਥੋਂ ਹੱਥ ਲੜਾਈ ਵੇਲੇ ਜਾਂ ਸ਼ੇਰ ਦਾ ਸ਼ਿਕਾਰ ਕਰਨ ਵੇਲੇ ਸਤਿਗੁਰੂ ਜੀ ਇਸ ਦੀ ਵਰਤੋਂ ਕਰਿਆ ਕਰਦੇ। ਇਹ ਦੋਨੋਂ ਸ਼ਸਤਰ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਹਨ ਜੀ। ਚੂਰ ਮਦਮਸਤ ਹਾਥੀ ਟੱਕਰ ਮਾਰ ਕੇ ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਤੋੜ ਦੇਵੇਗਾ। ਉਹਦੇ ਕੋਲ ਸਿੰਘ ਹੋਣਗੇ, ਉਹਨਾਂ ਨੂੰ ਹੱਥੋਂ ਹੱਥੀ ਪਕੜ ਲਵਾਂਗੇ। ਗੁਰੂ ਕੇ ਸ਼ਸਤਰ ਸਾਡੇ ਹੱਥ ਲੱਗ ਜਾਣਗੇ। ਜਿਹਦਾ ਪਤਾ ਲੱਗਿਆ ਸਤਿਗੁਰੂ ਨੇ ਰਾਤਰੀ ਦੇ ਦੀਵਾਨਾਂ ਅੰਦਰ ਸਤਿਗੁਰੂ ਨੇ ਬਚਨ ਕੀਤੇ, ਕੀ ਹੋਇਆ? ਪਹਾੜੀਆਂ ਦਾ ਮਦਮਸਤ ਹਾਥੀ ਆ ਰਿਹਾ ਹੈ। ਇਸ ਕਰਕੇ ਬਰਛੀ ਨੂੰ ਆਪਣੇ ਕਰ ਕਮਲਾਂ ਵਿੱਚ ਲੈ ਕਰ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤਿੰਨ ਵਾਰ ਪਥਰੀਲੀ ਧਰਤੀ ਵਿੱਚ ਮਾਰਿਆ ਪੁੱਟਿਆ। ਤਿੰਨ ਨਿਰਮਲ ਜਲ ਦੀਆਂ ਧਾਰਾਂ ਵਹੀਆਂ, ਸੰਗਤਾਂ ਨੇ ਜਲ ਛਕਿਆ, ਆਨੰਦ ਮਾਣਿਆ। ਸਤਿਗੁਰ ਨਾਮ ਰੱਖਿਆ ਤ੍ਰਿਵੇਣੀ ਸਾਹਿਬ। ਅਜੇ ਵੀ ਜਲ ਨਿਰੰਤਰ ਗੁਰੂ ਕੇ ਲਾਹੌਰ ਵਿਖੇ ਚੱਲਦੇ ਆ। ਸੰਗਤਾਂ ਛਕ ਕੇ ਆਨੰਦ ਮਾਣਦੀਆਂ ਹਨ। ਬੰਦੂਕ ਦਾ ਨਿਸ਼ਾਨਾ ਬੜਾ ਚੁੱਕ ਸਤਿਗੁਰਾਂ ਨੇ ਕਬੂਲ ਫਰਮਾਇਆ। ਕਈ ਜੰਗਾਂ ਯੁੱਧਾਂ ਵਿੱਚ ਵਰਤਿਆ ਵੀ, ਅਜੇ ਵੀ ਨਵੀਂ ਦੀ ਨਵੀਂ ਹੈ। ਇਹ ਸ਼ਸਤਰ ਕਰਬਲਾ ਦੇ ਮੈਦਾਨ ਅੰਦਰ ਵਰਤਿਆ ਗਿਆ, ਜਿੱਥੇ ਬੀਬੀ ਫਾਤਮਾ ਦਾ ਪੁੱਤਰ ਹੁਸੈਨ ਸ਼ਹੀਦ ਹੋਇਆ। ਬੀਬੀ ਫਾਤਮਾ ਨੇ ਆਪਣੇ ਪੁੱਤਰ ਦੀ ਯਾਦ ਦੇ ਅੰਦਰ ਸ਼ਸਤਰ ਨੂੰ ਮੱਕੇ ਵਿਖੇ ਭੇਟਾ ਕਰ ਦਿੱਤਾ। ਦੇ ਉੱਤੇ ਲੋਹੇ ਦੇ ਟੋਪ ਪਹਿਨੇ ਹੁੰਦੇ, ਜਦੋਂ ਸਤਿਗੁਰੂ ਜੀ ਦਾ ਭਰਵਾਂ ਵਾਰ ਕਰਦੇ, ਇਹ ਸ਼ਸਤਰ ਲੋਹੇ ਦੇ ਟੋਪ ਨੂੰ ਚੀਰ ਕੇ ਦੁਸ਼ਮਣ ਦੇ ਸਿਰ ਤੇ ਦੋ ਫਾੜ ਕਰਕੇ ਉਸਨੂੰ ਸਦਾ ਦੀ ਨੀਂਦ ਸੁਲਾ ਦਿੰਦਾ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਇਹ ਪਿੱਤਲ ਢਾਲ ਜੋ ਗੈਂਡੇ ਦੇ ਖੱਲ ਦੀ ਬਣੀ ਹੈ, ਜਿਸ ਨੂੰ ਬਣੀ ਨੂੰ 350 ਸਾਲ ਤੋਂ ਵੱਧ ਸਮਾਂ ਹੋ ਗਿਆ। ਉਸ ਸਮੇਂ ਦਾ ਖੂੰਖਾਰ ਜੰਗਲੀ ਜਾਨਵਰਾਂ ਦਾ ਉਧਾਰ ਕਰਿਆ ਕਰਦੇ ਸਨ। ਇਹ ਦੋਨੋਂ ਸ਼ਸਤਰ ਵੀ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ। ਵੱਡਾ ਬਰਛਾ, ਛੋਟੀ ਬਰਛੀ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ। ਹੁਣ ਪਵਿੱਤਰ ਸਥਾਨਾਂ ਤੇ ਸ਼ੋਭਾ ਪਾ ਰਿਹਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ, ਜਿਸ ਉੱਤੇ ਲਿਖਿਆ ਹੋਇਆ ਹੈ ਸ੍ਰੀ ਭਗਉਤੀ ਜੀ ਸਹਾਇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ 10। ਦੂਸਰੇ ਪਾਸੇ ਪਾਤਸ਼ਾਹੀ 10, ਇਹਦੇ ਮੁੱਠੇ ਉੱਤੇ ਲਿਖਿਆ ਅਕਾਲ ਸਹਾਇ।
ਸੋ ਸੰਗਤ ਜੀ, ਅਗਲੇ ਦਿਨ ਸ਼ੁਰੂ ਹੋ ਚੁੱਕਾ ਜੀ। ਅਸੀਂ ਪਹਿਲੇ ਦਿਨ 'ਚ ਤੁਸੀਂ ਦੇਖ ਲਿਆ, ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ, kesgarh sahib ਦੇ ਦਰਸ਼ਨ ਕਰ ਲਏ ਸੀਗੇ ਤੇ ਅੱਜ ਆਪਾਂ ਅਗਲੇ ਦਿਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ ਆਪਾਂ ਜਾਵਾਂਗੇ ਯਾਤਰਾ ਤੇ, ਗੁਰਦੁਆਰਾ ਸਾਹਿਬ ਲਾਗੇ ਲਾਗੇ ਯਾਤਰਾ ਤੇ ਜਾਵਾਂਗੇ। ਇੱਥੋਂ ਸ਼੍ਰੋਮਣੀ ਕਮੇਟੀ ਵੱਲੋਂ ਕੇਸਗੜ੍ਹ ਸਾਹਿਬ ਵੱਲੋਂ ਬੱਸ ਜਾਂਦੀ ਹੈ, ਫ੍ਰੀ ਯਾਤਰਾ ਕਰਵਾਉਂਦੀ ਹੈ। ਅਸੀਂ ਅੱਜ ਉਸ ਬੱਸ ਦੇ ਵਿੱਚ ਜਾ ਰਹੇ ਹਾਂ। 8:30 ਤੋਂ 9 ਵਜੇ ਦਾ ਟਾਈਮ ਹੁੰਦਾ ਉਸ ਬੱਸ ਦਾ ਚੱਲਣ ਦਾ ਸਵੇਰ ਦਾ। ਤੁਹਾਨੂੰ ਆਪਾਂ ਲੋਕੇਸ਼ਨ ਵੀ ਦਿਖਾ ਦਿੰਦੇ ਕਿੱਥੋਂ ਬੱਸ ਜਾਂਦੀ ਆ। ਦੇਖੋ ਜੀ, ਆਹ ਦੇਖੋ ਜੀ, ਕੇਸਗੜ੍ਹ ਸਾਹਿਬ ਹੈਗਾ ਜੀ। ਕੇਸਗੜ੍ਹ ਦੇ ਸਾਹਮਣੇ ਬਿਲਕੁਲ ਆਹ ਦੇਖੋ ਜੀ, ਦਸ਼ਮੇਸ਼ ਹਾਲ ਬਣਿਆ ਹੋਇਆ ਜੀ। ਇੱਥੇ ਰਾਤ ਨੂੰ ਜਿੱਦਾਂ ਸੌਣ ਵਾਸਤੇ ਯਾਤਰੀ ਰੁਕਦੇ ਆ ਤੇ ਇਹਦੇ ਬਿਲਕੁਲ ਅੰਦਰਲੇ ਪਾਸੇ ਬੱਸਾਂ ਖੜੀਆਂ ਹੁੰਦੀਆਂ। ਜਦੋਂ ਬੱਸ ਬਾਹਰ ਆਈ, ਆਪਾਂ ਤੁਹਾਨੂੰ ਦਿਖਾ ਦਾਂਗੇ। ਆਹ ਵੀ ਸੰਗਤਾਂ ਜਾਣ ਵਾਸਤੇ ਖੜੀਆਂ ਹੋਈਆਂ ਜੀ ਤੇ ਇੱਥੇ ਇਹਦੇ ਬਿਲਕੁਲ ਸਾਹਮਣੇ ਬੱਸ ਲੱਗਦੀ ਹੈ। ਕਈ ਵਾਰੀ ਲੋਕੇਸ਼ਨ ਚੇਂਜ ਵੀ ਹੋ ਜਾਂਦੀ, ਤੁਸੀਂ ਇੱਥੋਂ ਸੇਵਾਦਾਰਾਂ ਕੋਲੋਂ ਪੁੱਛ ਵੀ ਸਕਦੇ ਹੋ ਆਣ ਕੇ ਵੀ ਜਿੱਦਾਂ ਯਾਤਰਾ ਤੇ ਗੁਰੂ ਕੇ ਲਾਹੌਰ, ਬਿਭੌਰ ਸਾਹਿਬ, ਕੀਰਤਪੁਰ ਸਾਹਿਬ, ਬਾਬਾ ਬੁੱਢਣ ਸ਼ਾਹ ਜੀ, ਸੇਹਰਾ ਸਾਹਿਬ, ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸੰਗਤਾਂ ਜਿਹੜੀਆਂ ਜਾਂਦੀਆਂ ਫ੍ਰੀ ਆਫ ਕਾਸਟ SGPC ਵੱਲੋਂ ਫ੍ਰੀ ਸੇਵਾ ਲਗਾਈ ਹੋਈ ਹੈ ਜੀ। ਡੇਲੀ ਬੱਸ ਜਾਂਦੀ ਹੈ ਇੱਥੋਂ। ਤੁਸੀਂ ਵੀ ਇੱਥੇ ਆਣ ਕੇ ਜੇ ਤੁਸੀਂ ਜਾਣਾ ਚਾਹੋ ਤਾਂ ਸਵੇਰੇ 8 ਤੋਂ 8:30 ਤੋਂ 9 ਵਜੇ ਦੇ ਵਿੱਚ ਵਿੱਚ ਦਾ ਟਾਈਮ ਹੁੰਦਾ ਜੀ ਬੱਸਾਂ ਦਾ। ਆਪਾਂ ਤੁਹਾਨੂੰ ਨਾਲ ਨਾਲ ਸਾਰੇ ਦਰਸ਼ਨ ਕਰਾਵਾਂਗੇ। ਅਸੀਂ ਵੀ ਖੁਦ ਵੀ ਯਾਤਰਾ ਕਰਾਂਗੇ ਤੇ ਇੱਥੇ ਬੱਸ ਆਉਂਦੀ, ਜਦੋਂ ਬੱਸ ਆਉਂਦੀ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਨਾਲ ਨਾਲ ਆਪਾਂ ਯਾਤਰਾ ਵੀ ਕਰਵਾਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ ਜੀ।
ਹੋਈ ਸਾਧ ਸੰਗਤ ਜੀ, ਸਾਡੀ ਜਿਹੜੀ ਬੱਸ ਹੈਗੀ ਉਹ ਚੱਲ ਪਈ ਹੋਈ ਹੈਗੀ ਹੁਣ, ਤੇ ਫਰੰਟ ਵਾਲੀ ਸੀਟ ਮੈਨੂੰ ਮਿਲੀ ਆ ਬਿਲਕੁਲ ਡਰਾਈਵਰ ਸਾਹਿਬ ਦੇ ਬਿਲਕੁਲ ਨਾਲ ਵਾਲੀ ਸੀਟ। ਛੋਟੇ ਛੋਟੇ ਬੱਚੇ ਹੋਰ ਹੈ ਕਿਉਂਕਿ ਬੱਸ ਜਿਹੜੀ ਸੀਗੀ ਬਹੁਤ ਜ਼ਿਆਦਾ ਭਰ ਚੁੱਕੀ, ਇਸ ਕਰਕੇ ਉਹ ਰਮਨ ਉਧਰ ਖੜੀ ਹੈ, ਇਹ ਖੜੇ ਹੋ ਕੇ ਯਾਤਰਾ ਕਰਨਗੇ। ਚਲੋ ਜੀ, ਅਸੀਂ ਹੁਣ ਬੈਠ ਗਏ ਹੋਏ ਹਾਂ ਤੇ ਬੱਸ ਰਵਾਨਾ ਹੋ ਚੁੱਕੀ ਹੋਈ ਹੈ। ਜਿੱਦਾਂ ਦਾ ਗੁਰਦੁਆਰਾ ਸਾਹਿਬ ਆਈ ਜਾਣਗੇ ਤੁਹਾਨੂੰ ਦਰਸ਼ਨ ਨਾਲ ਨਾਲ ਕਰਾਈ ਜਾਵਾਂਗੇ। ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ ਜੀ। ਤੇ ਪਹਿਲਾਂ ਦਰਸ਼ਨ ਤੁਹਾਨੂੰ ਕਿਹੜੇ ਗੁਰਦੁਆਰਾ ਸਾਹਿਬ ਦੇ ਹੁੰਦੇ ਹੈਗੇ ਆ ਜੀ।
ਸੋ ਸੰਗਤ ਜੀ, ਆਪਾਂ ਚੱਲ ਕੇ ਪਹਿਲੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਗੁਰਦੁਆਰਾ ਸ਼ਹੀਦੀ ਬਾਗ। ਸਾਹਮਣੇ ਬਿਲਡਿੰਗ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਜੀ। ਸੰਗਤਾਂ ਸਾਡੀਆਂ ਆ ਗਈਆਂ ਜੀ। ਉਹ ਪਿੱਛੇ ਸਾਡੀ ਬੱਸ ਖੜੀ, ਉੱਥੋਂ ਸੀਨ ਤਾਂ ਨਹੀਂ ਲੈਣ ਹੋਇਆ ਚੱਲਦੇ ਟਾਈਮ ਦਾ, ਕਿਉਂਕਿ ਹਫੜਾ ਦਫੜੀ ਬਹੁਤ ਪੈ ਗਈ ਸੀਗੀ, ਸੰਗਤ ਜ਼ਿਆਦਾ ਸੀਗੀ ਤੇ ਬੱਸ ਇੱਕ ਸੀਗੀ ਸਾਡੀ, ਤਾਂ ਕਰਕੇ ਇੱਕ ਬੱਸ ਖਰਾਬ ਹੋਣ ਕਰਕੇ ਇੱਕੋ ਬੱਸ 'ਚ ਸਾਨੂੰ ਆਉਣਾ ਪਿਆ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਆਪਾਂ ਪੜ੍ਹ ਕੇ ਸੁਣਾ ਦਿੰਦੇ ਹਾਂ। ਗੁਰਦੁਆਰਾ ਸਾਹਿਬ ਇਹ ਪਵਿੱਤਰ ਸਥਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਹਿਲ ਮਾਤਾ ਅਜੀਤ ਕੌਰ ਜੀਤੋ ਜੀ ਦਾ ਹੈ। ਇਸ ਅਸਥਾਨ 'ਤੇ ਮਾਤਾ ਅਜੀਤ ਕੌਰ ਜੀਤੋ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਸੋ ਸੰਗਤ ਜੀ, ਇਹ ਸੀਗਾ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ। ਸੋ ਸੰਗਤ ਜੀ, ਸੰਗਤਾਂ ਦਰਸ਼ਨ ਕਰ ਰਹੀਆਂ ਜੀ ਇਸ ਸਥਾਨ 'ਤੇ, ਜਿਹੜਾ ਆਪਾਂ ਤੁਹਾਨੂੰ ਬਾਹਰ ਇਤਿਹਾਸ ਦੱਸ ਕੇ ਆਏ ਹਾਂ ਜੀ। ਅੰਦਰ ਲਈ ਤੁਸੀਂ ਇਮਾਰਤ ਦਰਸ਼ਨ ਕਰ ਰਹੇ ਹੋ ਜੀ। ਤੇ ਸਾਰੀਆਂ ਸੰਗਤਾਂ ਸਾਡੇ ਨਾਲ ਜਿਹੜੀ SGPC ਵੱਲੋਂ ਬੱਸ ਚਲਾਈ ਜਾ ਰਹੀ ਹੈ ਸੇਵਾ, ਉਹਨਾਂ ਦੇ ਨਾਲ ਦਰਸ਼ਨ ਕਰ ਰਹੀਆਂ ਜੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਅੰਦਰ। ਵਾਹਿਗੁਰੂ ਜੀ ਵਾਹਿਗੁਰੂ। ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਲੇ ਮੁਹੱਲੇ ਸਮੇਂ ਦੀਵਾਨ ਲਗਾਉਂਦੇ ਹੁੰਦੇ ਸਨ। ਭਾਈ ਨੰਦ ਲਾਲ ਜੀ ਗੁਰੂ ਜੀ ਨੂੰ ਇੱਥੇ ਹੀ ਆ ਕੇ ਮਿਲੇ ਸੀ। ਸੰਗਤਾਂ ਇੱਥੇ ਦਰਸ਼ਨ ਕਰਨ ਜਾ ਰਹੀਆਂ ਨੇ। ਦੇਖੋ ਜੀ, ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ, ਪਿੱਛੇ ਸਾਡੀ ਸੰਗਤ ਸਾਰੀ ਆ ਰਹੀ ਹੈ ਜੀ ਬੱਸ ਤੋਂ ਉਤਰ ਕੇ, ਤੇ ਆਪਾਂ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ। ਸੋ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ। ਇਸ ਸਥਾਨ ਤੇ ਹੋਲੇ ਮੁਹੱਲੇ ਦੌਰਾਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਸਜਾਉਂਦੇ ਹੁੰਦੇ ਸਨ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇੱਥੇ ਹੀ ਆਣ ਕੇ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਸੀਗੇ। ਸੰਗਤਾਂ ਦਰਸ਼ਨ ਕਰ ਰਹੀਆਂ ਜੀ ਨਾਲ ਨਾਲ, ਤੁਸੀਂ ਦੇਖ ਰਹੇ ਹੋ ਜੀ। ਇਸ ਤੋਂ ਅਗਲੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਸਾਰੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਸਾਰੇ ਵੀਡੀਓ ਦੇ ਵਿੱਚ ਬਣੇ ਰਹੋ ਜੀ ਤੁਸੀਂ। ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸੇਰਾ ਸਾਹਿਬ। ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਇਤਿਹਾਸ ਆਪਾਂ ਤੁਹਾਨੂੰ ਦੱਸ ਦਈਏ ਜੀ ਗੁਰਦੁਆਰਾ ਸੇਰਾ ਸਾਹਿਬ ਦਾ ਇਤਿਹਾਸ। ਇਸ ਸਥਾਨ ਤੇ ਜਦੋਂ ਕਲਗੀਧਰ ਪਾਤਸ਼ਾਹ ਆਪਣੀ ਸ਼ਾਦੀ ਸਮੇਂ ਪਹੁੰਚੇ, 23 ਹਾੜ ਸੰਮਤ 1734 ਸੰਨ 1777 ਈਸਵੀ ਨੂੰ ਸਤਿਗੁਰੂ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਸੀ। ਇਸ ਸਥਾਨ ਤੇ ਸਤਿਗੁਰੂ ਇਸ ਸਥਾਨ ਤੇ ਸਤਿਗੁਰੂ ਜੀ ਦਾ ਸਿਹਰਾ ਬੰਨਿਆ ਗਿਆ ਸੀ, ਤਾਂ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਸੇਹਰਾ ਸਾਹਿਬ ਕਿਹਾ ਜਾਂਦਾ ਜੀ। ਜਦੋਂ ਆਪਾਂ Anandpur Sahib ਜਦੋਂ ਗੁਰੂ ਕੇ ਲਾਹੌਰ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਤਾਂ ਆਸੇ-ਪਾਸੇ ਦੀਆਂ ਪਹਾੜੀਆਂ ਦੇ ਵਿੱਚ ਸੁਸ਼ੋਭਿਤ ਗੁਰਦੁਆਰਾ ਸਾਹਿਬ ਸੇਹਰਾ ਸਾਹਿਬ ਦੇ ਦਰਸ਼ਨਾਂ ਕਰਨ ਵਾਸਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਜੀ। ਤੇ ਸੰਗਤਾਂ ਸਾਡੀਆਂ ਜਾ ਚੁੱਕੀਆਂ ਜੀ, ਬੱਸ ਸਾਡੇ ਉੱਪਰ ਆ ਚੁੱਕੀ ਹੈ। ਲਓ ਜੀ ਸੰਗਤ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸੇਹਰਾ ਸਾਹਿਬ ਜੀ ਦੀ ਬਾਹਰਲੀ ਇਮਾਰਤ। ਆਸੇ-ਪਾਸੇ ਉੱਚੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਆਸੇ-ਪਾਸੇ ਜਿਹੜੀ ਸੁੰਦਰ ਪਹਾੜੀਆਂ ਦੇ ਵਿੱਚ ਛੋਟੀ ਜਿਹੀ ਇਮਾਰਤ, ਸੰਗਤਾਂ ਦਰਸ਼ਨ ਕਰ ਰਹੀਆਂ ਤੇ ਆਪਾਂ ਚੱਲਦੇ ਅੰਦਰ, ਕਰਦੇ ਹਾਂ ਦਰਸ਼ਨ ਜੀ। ਲਓ ਜੀ ਸੰਗਤਾਂ ਆ ਚੁੱਕੀਆਂ ਜੀ ਹੁਣ ਗੁਰੂ ਕਾ ਲਾਹੌਰ। ਇਹ ਵੀਰ ਹੋਣੀ ਭਾਜੀ ਕਿੱਥੋਂ ਆਏ ਹੋ ਜੀ?
ਤਰਨ ਤਾਰਨ ਤੋਂ ਬਾਬਾ ਜੀ।
ਅੱਛਾ, ਤਰਨ ਤਾਰਨ ਤੋਂ ਆਏ ਹੋ, ਯਾਤਰਾ ਕਰਨ ਵਾਸਤੇ ਆਏ ਹੋ ਜੀ?
ਹਾਂਜੀ ਹਾਂਜੀ ਹਾਂਜੀ, ਯਾਤਰਾ ਕਰਨ ਲਈ।
ਠੀਕ ਹੈ ਜੀ, ਸੰਗਤਾਂ ਨਾਲ?
ਹਾਂਜੀ, ਸੰਗਤ ਨਾਲ ਹੀ।
ਓਕੇ ਓਕੇ, ਆ ਦੇਖੋ ਜੀ ਸੰਗਤਾਂ ਨਾਲ ਯਾਤਰਾ ਕਰਨ ਵਾਸਤੇ ਆਏ ਹਾਂ। ਗੁਰੂ ਕੇ ਲਾਹੌਰ ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਸੇਹਰਾ ਸਾਹਿਬ ਤੋਂ ਅੱਗੇ ਆਣ ਕੇ ਗੁਰੂ ਕੇ ਲਾਹੌਰ ਗੁਰਦੁਆਰਾ ਤਰਵੈਣੀ ਸਾਹਿਬ ਪਾਤਸ਼ਾਹੀ ਦਸਵੀਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਤਰਵੈਣੀ ਸਾਹਿਬ ਜੀ ਦੇ। ਸੰਗਤਾਂ ਵੀ ਦਰਸ਼ਨ ਕਰ ਰਹੀਆਂ ਜੀ। ਆਪਾਂ ਚੱਲਦੇ ਹਾਂ ਜੀ ਅੰਦਰ, ਤੁਹਾਨੂੰ ਵੀ ਦਰਸ਼ਨ ਕਰਵਾਉਣੇ ਜਿੱਥੋਂ ਤਰਵੈਣੀ ਪ੍ਰਗਟ ਹੋਈ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਪ੍ਰਗਟ ਕੀਤੀ ਸੀ ਤਰਵੈਣੀ ਨਦੀ। ਸੋ ਸੰਗਤਾਂ ਇਸ ਤਰਵੈਣੀ ਸਾਹਿਬ ਜੀ ਤੋਂ ਜਲ ਛਕਦੀਆਂ ਜੀ। ਤੁਸੀਂ ਦਰਸ਼ਨ ਕਰ ਰਹੇ ਜੀ ਗੁਰਦੁਆਰਾ ਤਰਵੈਣੀ ਸਾਹਿਬ ਜੀ ਦੇ, ਪਵਿੱਤਰ ਜਲ ਸੰਗਤਾਂ ਛਕ ਰਹੀਆਂ ਜੀ। ਆਹ ਦੇਖੋ ਜੀ, ਇੱਥੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਰਵੈਣੀ ਪ੍ਰਗਟ ਕੀਤੀ ਸੀ ਤੇ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਤੇ ਜਲ ਛਕ ਕੇ ਆਪਣੇ ਘਰਾਂ ਨੂੰ ਵੀ ਲੈ ਕੇ ਜਾਂਦੀਆਂ ਜੀ। ਇਤਿਹਾਸ ਤੁਹਾਨੂੰ ਆਪਾਂ ਦੱਸ ਦਈਏ, ਇੱਧਰ ਲਿਖਿਆ ਹੋਇਆ ਜੀ, ਆਹ ਦੇਖੋ ਜੀ, ਗੁਰਦੁਆਰਾ ਤਰਵੈਣੀ ਸਾਹਿਬ ਦਾ ਇਤਿਹਾਸ। ਇਸ ਸਥਾਨ 'ਤੇ ਸੰਗਤਾਂ ਦੀ ਬੇਨਤੀ ਕਰਨ 'ਤੇ ਕਿ ਪਾਣੀ ਦੀ ਬੜੀ ਘਾਟ ਹੈ, ਕੁਝ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਕਿਰਪਾ ਬਰਛਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਂ ਵਗਾਈਆਂ। ਇਸ ਜਗ੍ਹਾ ਦਾ ਨਾਮ ਗੁਰਦੁਆਰਾ ਤਰਵੈਣੀ ਸਾਹਿਬ ਰੱਖਿਆ ਗਿਆ ਸੀਗਾ। ਸੋ ਸੰਗਤਾਂ ਦੇ ਕਹਿਣ ਅਨੁਸਾਰ ਗੁਰੂ ਸਾਹਿਬ ਨੇ ਇੱਥੇ ਕਿਰਪਾ ਬਰਛਾ ਮਾਰ ਕੇ ਤਰਵੈਣੀ ਪ੍ਰਗਟ ਕੀਤੀ ਸੀ, ਤਾਂ ਇਸ ਸਥਾਨ ਨੂੰ ਗੁਰਦੁਆਰਾ ਤਰਵੈਣੀ ਸਾਹਿਬ ਜੀ ਦਾ ਨਾਮ ਦਿੱਤਾ ਗਿਆ ਜੀ। ਸੋ ਕਰਦੇ ਹਾਂ ਜੀ ਦਰਸ਼ਨ ਆਪਾਂ ਹੁਣ। ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ। ਪੌੜੀਆਂ ਚੜ੍ਹ ਕੇ ਅਸੀਂ ਉੱਪਰ ਆ ਗਏ ਹਾਂ। ਆਹ ਦੇਖੋ ਜੀ, ਜਦੋਂ ਤੋਂ ਪਹਿਲਾਂ ਸ਼ੁਰੂ ਤੋਂ ਦਿਖਾਈਆਂ, ਉੱਥੋਂ ਆਪਾਂ ਚੜ੍ਹਨੀਆਂ ਸ਼ੁਰੂ ਕੀਤੀਆਂ ਪੌੜੀਆਂ ਤੇ ਉੱਪਰ ਜਾ ਕੇ ਹੁਣ ਆਪਾਂ ਬਿਲਕੁਲ ਦਰਬਾਰ ਸਾਹਿਬ ਜੀ ਦੇ ਸਾਹਮਣੇ ਪਹੁੰਚ ਚੁੱਕੇ ਹਾਂ। ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ ਜੀ। ਸੰਗਤਾਂ ਇੱਥੇ ਨਾਲ ਜਿਹੜੀਆਂ ਸਾਡੀਆਂ ਆਈਆਂ ਸੀਗੀਆਂ, ਸਫਾਈ ਦੀ ਸੇਵਾ ਕਰਦੀਆਂ ਪਈਆਂ ਜੀ। ਸੋ ਆਪਾਂ ਚੱਲਦੇ ਹਾਂ ਉੱਪਰ ਹੁਣ।
ਸੋ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਕੇ ਲੰਗਰ। ਹੁਣ ਇੱਥੇ ਆਪਾਂ ਜਿਹੜੀਆਂ ਸਾਡੇ ਨਾਲ ਸੰਗਤਾਂ ਆਈਆਂ ਸਾਰੀਆਂ ਲੰਗਰ ਛਕਣਗੀਆਂ ਜੀ। ਲੰਗਰ ਦਾ ਟਾਈਮ ਵੀ ਵੈਸੇ ਹੋ ਚੁੱਕਾ ਤੇ ਸੰਗਤਾਂ ਅੱਧੀਆਂ ਵਿੱਚ ਛਕ ਰਹੀਆਂ ਤੇ ਲਗਭਗ ਸਾਰੀਆਂ ਛਕ ਕੇ ਚਲ ਗਈਆਂ, ਅਸੀਂ ਰਹਿ ਗਏ, ਅਸੀਂ ਛਕਦੇ ਹਾਂ ਫਟਾਫਟ। ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਪਵਿੱਤਰ ਸਥਾਨ ਦੇ ਉੱਤੇ, ਪਿੰਡ ਜਿੰਦਵੜੀ। ਪਿੰਡ ਜਿੰਦਵੜੀ ਪਹੁੰਚ ਚੁੱਕੇ ਜੀ। ਇਸ ਸਥਾਨ ਦਾ ਇਤਿਹਾਸ ਧੰਨ ਧੰਨ ਬਾਬਾ ਗੁਰਦਿੱਤਾ ਜੀ ਗੁਰਦੁਆਰਾ ਸਾਹਿਬ ਹੈਗਾ ਜੀ। ਇਸ ਸਥਾਨ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੇ ਮੋਈ ਹੋਈ ਗਊ ਨੂੰ ਦੁਬਾਰਾ ਜੀਵਿਤ ਕੀਤਾ ਸੀ। ਮਤਲਬ ਕਿ ਗਊ ਮਰ ਗਈ ਸੀ, ਉਸ ਗਊ ਨੂੰ ਦੁਬਾਰਾ ਜਿੰਦਾ ਕੀਤਾ ਸੀ। ਇਸ ਕਰਕੇ ਇਸ ਨਗਰ ਦਾ ਨਾਮ ਪਿੰਡ ਜਿੰਦਵੜੀ ਪਿਆ ਤੇ ਇਸ ਗੁਰਦੁਆਰਾ ਦਾ ਨਾਮ ਹੈ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਜੀ ਬਾਹਰ ਤੋਂ, ਬਾਹਰਲੋਂ ਇਮਾਰਤ ਦੇ, ਤੇ ਆਪਾਂ ਅੰਦਰ ਵੀ ਜਾ ਕੇ ਦਰਸ਼ਨ ਕਰਾਂਗੇ ਜੀ। ਇੱਧਰ ਸਰੋਵਰ ਵੀ ਹੈਗਾ ਜੀ। ਸੰਗਤਾਂ ਜਿਹੜੀਆਂ ਸਾਡੇ ਨਾਲ ਆਈਆਂ ਜੋ ਵੀ ਦਰਸ਼ਨ ਕਰ ਰਹੀਆਂ ਜੀ।
ਚੰਦਨ ਕੋਲ ਵਸਦੇ ਜਿਹੜੇ,
ਚੰਦਨ ਹੋ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਹੋ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਮੇਰੀ ਰਸਨਾ ਜਪਦੀ ਤੂੰ ਹੀ ਤੂੰ ਹੀ ਜੀ, ਮੇਰੀ ਰਸਨਾ ਜਪਦੀ ਤੂੰ ਹੀ ਤੂੰ ਹੀ ਜੀ, ਮੇਰੀ ਰਸਨਾ
ਜਪਦੀ।
ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਿਭੌਰ ਸਾਹਿਬ ਪਾਤਸ਼ਾਹੀ ਦਸਵੀਂ। ਸੰਗਤਾਂ ਸਾਡੇ ਨਾਲ ਚਲੇ ਗਈਆਂ ਜੀ ਅੰਦਰ ਤੇ ਸਭ ਤੋਂ ਪਹਿਲਾਂ ਆਪਾਂ ਨਾ ਵੀਰ ਜੀ ਦਾ ਧੰਨਵਾਦ ਕਰਾਂਗੇ, ਸਾਡੇ ਡਰਾਈਵਰ ਸਾਹਿਬ ਜਿਹੜੇ। ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਜੇ ਭਾਜੀ ਸੀਟ ਨਾ ਨਾ ਦਿੰਦੇ ਸਾਨੂੰ, ਸੱਚੀ ਅਸੀਂ ਰਹਿ ਜਾਣਾ ਸੀਗਾ।
ਅਸੀਂ ਰਹਿ ਜਾਣਾ ਸੀਗਾ, ਅਸੀਂ ਕਿਹਾ ਸੀਗਾ।
ਹਾਂ, ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀਗੀ।
ਹਾਂਜੀ,
ਪਹਿਲਾਂ ਮੈਂ ਭਾਜੀ ਨੂੰ ਕਿਹਾ ਭਾਜੀ ਅੱਗੇ ਬਹਿ ਸਕਦੇ, ਕੁਛ ਬੋਲੇ ਨਹੀਂ, ਮੈਂ ਕਿਹਾ ਸ਼ਾਇਦ ਨਹੀਂ ਦੇਣੀ ਹੈਗੀ ਸੀਟ। ਫਿਰ ਕਹਿੰਦੇ ਰੁਕ ਜਾ ਰੁਕ ਜਾ, ਗੱਡੀ ਬੈਕ ਕਰ ਲੈਣ ਦਿਓ ਮੈਨੂੰ। ਸੋ ਭਾਜੀ ਆਪਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਸੱਚੀ ਤੁਸੀਂ ਬਹੁਤ ਸਾਡਾ ਸਾਥ ਦਿੱਤਾ ਜੀ। ਸੋ ਭਾਜੀ ਬਹੁਤ ਬਹੁਤ thank you ਜੀ। ਸੋ ਸਾਹਿਬ ਇਹਨਾਂ ਦੇ ਕਰਕੇ ਆਪਾਂ ਯਾਤਰਾ ਅੱਜ ਕਰ ਰਹੇ ਹਾਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ।
ਸਹੀ ਗੱਲ ਹੈ, ਸਹੀ ਗੱਲ।
ਸੰਗਤ ਜੀ, ਤੁਹਾਨੂੰ ਵੀ ਕਰਾਉਂਦੇ, ਨਾਲ ਆਪਾਂ ਇਤਿਹਾਸ ਵੀ ਦੱਸਦੇ ਹਾਂ ਜੀ। ਸੰਗਤ ਜੀ, ਗੁਰਦੁਆਰਾ ਬਿਭੌਰ ਸਾਹਿਬ ਜੀ ਦੀ ਬਾਹਰਲੀ ਇਮਾਰਤ ਦੇ ਤੁਸੀਂ ਦਰਸ਼ਨ ਕਰ ਲਓ ਜੀ। ਬਹੁਤ ਹੀ ਸੁੰਦਰ ਰਮਣੀਕ ਸਥਾਨ ਬਣਿਆ ਹੋਇਆ ਜੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ। ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ।
ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਿਭੌਰ ਸਾਹਿਬ ਜੀ ਤੇ।
ਸੰਗਤਾਂ ਇੱਥੇ ਬੈਠ ਕੇ।
ਆਹ ਤੁਸੀਂ ਦੇਖ ਰਹੇ ਹੋ ਬਿਲਕੁਲ ਦਰਿਆ ਹੈਗਾ ਜੀ, ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਗੁਰਦੁਆਰਾ ਬਿਭੌਰ ਸਾਹਿਬ ਪਾਤਸ਼ਾਹੀ ਦਸਵੀਂ ਸੁਸ਼ੋਭਿਤ ਹੈ ਜੀ। ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਵਿੱਤਰ ਚੌਪਈ ਸਾਹਿਬ ਜੀ ਦੇ ਪਾਠ ਦਾ ਉਚਾਰਨ ਕੀਤਾ ਸੀਗਾ। ਉਹ ਪਿੱਛੇ ਲਿਖਿਆ ਵੀ ਹੋਇਆ ਇਤਿਹਾਸ, ਆਪਾਂ ਤੁਹਾਨੂੰ ਇੱਥੋਂ ਬੋਲ ਕੇ ਦੱਸ ਰਹੇ ਹਾਂ ਜੀ। ਬਹੁਤ ਹੀ ਸੁੰਦਰ ਹਵਾ, ਠੰਡੀ ਹਵਾ ਚੱਲ ਰਹੀ ਹੈ ਜੀ। ਬਹੁਤ ਰਮਣੀਕ ਸਥਾਨ ਬਣਿਆ ਹੋਇਆ ਜੀ। ਦਿਲ ਕਰਦਾ ਇੱਥੋਂ ਵੀ ਆਪਾਂ ਜਾਈਏ ਨਾ, ਸ਼ਾਂਤੀ ਬਹੁਤ ਹੈ ਤੇ ਸੰਗਤਾਂ ਬਿਲਕੁਲ ਬਿਲਕੁਲ।
ਇੱਥੇ ਜਾਈਏ ਨਾ, ਬਹੁਤ ਸ਼ਾਂਤੀ ਬਹੁਤ ਹੈ। ਹਾਂ, ਗੁਰੂ ਘਰ ਤਾਂ ਸ਼ਾਂਤੀ ਹੁੰਦੀ ਹੁੰਦੀ ਹੈਗੀ ਹੈ, ਪਰ ਇੱਥੇ ਜਦੋਂ ਪਹਾੜਾਂ ਦੇ ਵਿੱਚ ਏਦਾਂ ਨਦੀ ਦਾ ਆਪਾਂ ਕਹਿ ਸਕਦੇ ਹਾਂ ਵਹਿੰਦੀ ਹੈ, ਹਾਂ, ਠੰਡੀ ਹਵਾ ਜਿਹੜੀ ਮਿੱਠੀ ਆਉਂਦੀ ਹੈ ਤਾਂ
ਹਾਂ, ਠੰਡੀ ਮਿੱਠੀ ਹਵਾ ਆ ਰਹੀ ਹੈ ਜੀ ਨਾਲ ਨਾਲ, ਤੇ ਨਾਲ ਨਾਲ ਆਪਾਂ ਦਰਸ਼ਨ ਕਰ ਰਹੇ ਹਾਂ ਸਾਡੇ ਨਾਲ ਦੀਆਂ ਸੰਗਤਾਂ।
ਤੇ ਨਾਲ ਨਾਲ ਚੌਪਈ ਸਾਹਿਬ ਦੇ ਪਾਠ ਸੰਗਤਾਂ ਆ ਕੇ ਕਰਦੀਆਂ ਜਦੋਂ ਇੱਥੇ ਬੈਠ ਕੇ।
ਅੰਦਰ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕੋ, ਚੌਪਈ ਸਾਹਿਬ ਜੀ ਦੇ ਪਾਠ ਕਰੋ। ਅਸੀਂ ਵੀ ਮੱਥਾ ਟੇਕ ਆਏ ਹਾਂ ਜੀ। ਆ ਸੰਗਤਾਂ ਸਾਡੇ ਨਾਲ ਆਈਆਂ ਹੋਈਆਂ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਨਿੱਜਰ।
ਨਿੱਜਰ?
ਹਾਂਜੀ।
ਕਿਹੜਾ ਡਿਸਟ੍ਰਿਕਟ ਕਿਹੜਾ?
ਅੰਮ੍ਰਿਤਸਰ।
ਅੰਮ੍ਰਿਤਸਰ ਡਿਸਟ੍ਰਿਕਟ ਤੋਂ। ਓਕੇ ਓਕੇ। ਅਲੱਗ-ਅਲੱਗ ਥਾਵਾਂ ਤੋਂ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਆਈਆਂ ਹੋਈਆਂ ਜੀ। ਸੰਗਤ ਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ ਜੀ। ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਪਹੁੰਚ ਚੁੱਕੇ ਹਾਂ ਜੀ। ਸੰਗਤਾਂ ਸਾਰੀਆਂ ਸਾਡੇ ਨਾਲ ਦੀਆਂ ਆ ਗਈਆਂ ਜੀ ਤੇ ਆਪਾਂ ਹੁਣ ਕਰਾਂਗੇ ਦਰਸ਼ਨ ਤੇ ਨਾਲ ਤੁਹਾਨੂੰ ਵੀ ਕਰਾਵਾਂਗੇ ਜੀ। ਸਰਬ ਉਹਨਾਂ ਨੇ ਪ੍ਰਸ਼ਾਦ ਲੈ ਲਿਆ ਮੱਥਾ ਟੇਕਣ ਵਾਸਤੇ ਅੰਦਰ ਤੇ ਹੈਂ ਕੋਈ ਗੱਲ ਨਹੀਂ, ਜਾਣ ਦਿਓ ਤੁਸੀਂ।
ਆਹ ਫੋਟੋ ਕੱਢ ਲਈ, ਬਾਬੇ ਦੇ ਕੱਢ ਲਈ। ਪ੍ਰਸ਼ਾਦ ਲੈ ਕੇ ਚੱਲੇ ਆ, ਗੁਰੂ ਮਹਾਰਾਜ ਨੇ ਦਿੱਤੀ ਸੀ, ਠੀਕ ਹੈ ਨਾ ਜੀ।
ਹਾਂਜੀ, ਤੇ ਮੱਥਾ ਟੇਕਣ ਚੱਲੇ ਆਪਾਂ। ਚਲੋ ਜੀ ਚਲੋ। ਸੋ ਆਪਾਂ ਉੱਥੇ ਪ੍ਰਸ਼ਾਦ ਭੇਟਾ ਕਰਵਾ ਦਿੱਤਾ ਜੀ। ਆਪਾਂ ਹੁਣ ਬਾਬਾ ਜੀ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ ਇੱਥੇ ਭੇਟ ਕਰਵਾ ਸਕਦੇ ਹੋ। ਕੜਾਹ ਪ੍ਰਸ਼ਾਦ ਦੇਗ ਕਰਵਾ ਕੇ ਕਿਰਪਾਨ ਭੇਟ ਇੱਥੇ ਕਰਵਾਓ ਜੀ। ਕੜਾਹ ਪ੍ਰਸ਼ਾਦ ਦੀ ਕਿਰਪਾਨ ਭੇਟ ਇੱਥੇ ਕਰਵਾਓ ਜੀ। ਇੱਥੇ ਕੜਾਹ ਪ੍ਰਸ਼ਾਦ ਦੀ ਤੁਸੀਂ ਦੇਗ ਕਰਵਾਈ ਤਾਂ ਇੱਥੇ ਕਿਰਪਾਨ ਭੇਟਾ ਹੋ ਜਾਂਦੀ ਹੈ ਜੀ। ਸੋ ਸੰਗਤ ਜੀ, ਆਪਾਂ ਚੱਲਦੇ ਹਾਂ ਜੀ ਅੱਗੇ, ਹੁਣ ਕਰਦੇ ਹਾਂ ਜੀ ਦਰਸ਼ਨ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ। ਸੰਗਤ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ pariwar vichora sahib. ਸਾਨੂੰ ਲੱਗਾ ਸੀ ਕਿ ਬਾਬਾ ਗੁਰਦਿੱਤਾ ਜੀ ਤੋਂ ਬਾਅਦ ਬਾਬਾ ਬੁੱਢੇ ਸ਼ਾਹ ਜੀ ਦੇ ਜਾਵਾਂਗੇ, ਪਰ ਉਧਰ ਨੂੰ ਬੱਸ ਲੈ ਕੇ ਨਹੀਂ ਗਏ, ਸਿੱਧੇ ਆ ਗਏ ਜੀ ਗੁਰਦੁਆਰਾ pariwar vichora sahib. ਸੰਗਤਾਂ ਆ ਚੁੱਕੀਆਂ ਜੀ ਨੀਚੇ ਤੇ ਸਾਹਮਣੇ ਪਿੱਛੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਉੱਪਰ ਚੜ੍ਹ ਕੇ ਜਾਵਾਂਗੇ ਜੀ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੱਸ ਦਈਏ ਜੀ।
Gurdwara pariwar vichora sahib, ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ Anandpur Sahib ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਕਰ ਦਿੱਤਾ। ਹੱਲਾ ਕਰ ਦਿੱਤਾ ਮਤਲਬ ਕਿ ਕਸਮਾਂ ਖਾਧੀਆਂ ਝੂਠੀਆਂ ਕੁਰਾਨ ਦੀਆਂ ਤੇ ਮੁੱਕਰ ਗਏ। ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਪਿੱਛੇ ਹਮਲਾ ਕਰ ਦਿੱਤਾ। ਸ਼ਾਹੀ ਟਿੱਬੀ ਤੇ ਭਾਈ ਉਦੈ ਸਿੰਘ 50 ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਸਾਹਿਬ ਜ਼ੋਰਾਵਰ ਸਿੰਘ ਤੇ ਸਾਹਿਬ ਫਤਿਹ ਸਿੰਘ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਨੂੰ ਸਰਸਾ ਨਦੀ ਦੇ ਕੰਢੇ ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ। ਸਰਸਾ ਨਦੀ ਕੰਢੇ ਹੋਈ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਨੇ ਮੈਦਾਨੇ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇਸ ਇਤਿਹਾਸ ਦਾ ਜ਼ਿਕਰ ਆਉਂਦਾ ਜੀ। ਸੋ ਆਪਾਂ ਸੰਗਤ ਜੀ ਉੱਪਰ ਜਾਵਾਂਗੇ ਜੀ, ਨਾਲੇ ਕਰਾਂਗੇ ਦਰਸ਼ਨ, ਨਾਲ ਤੁਹਾਨੂੰ ਵੀ ਕਰਾਵਾਂਗੇ ਜੀ। ਸੰਗਤ ਜੀ, ਪਹਿਲਾਂ ਇੱਥੇ ਚਰਨ ਗੰਗਾ 'ਚ ਪੈਰ ਧੋ ਕੇ ਸਾਹਮਣੇ ਉੱਪਰ ਪੌੜੀਆਂ ਚੜ੍ਹ ਕੇ ਸਾਨੂੰ ਜਾਣਾ ਪੈਣਾ। ਜਿਹੜੀ ਸੰਗਤ Anandpur Sahib darshan ਕਰਨ ਆਉਂਦੀ ਹੈ ਜੀ, ਉਸ ਸਥਾਨ 'ਤੇ ਮੱਥਾ ਟੇਕਣ ਵਾਸਤੇ ਜ਼ਰੂਰ ਆਉਂਦੀ ਹੈ ਜੀ, ਤਾਂ ਜੋ ਸਾਨੂੰ ਉਸ ਸਮੇਂ ਦਾ ਅਨੁਭਵ ਕਰ ਸਕੀਏ ਆਪਾਂ। ਇਸ ਸਥਾਨ 'ਤੇ ਆ ਕੇ ਮਨ ਬਹੁਤ ਜ਼ਿਆਦਾ ਵਿਆਕੁਲ ਹੋ ਜਾਂਦਾ ਜੀ। ਸੋ ਸੰਗਤਾਂ ਦਰਸ਼ਨ ਕਰਨ ਵਾਸਤੇ ਜਾ ਰਹੀਆਂ ਜੀ, ਉੱਪਰ ਆਪਾਂ ਵੀ ਚੱਲਦੇ ਹਾਂ ਜੀ। ਗੁਰਦੁਆਰਾ pariwar vichora sahib ji darshan ਕਰ ਰਹੇ ਹੋ ਜੀ ਆਪ। ਪੌੜੀਆਂ ਚੜ੍ਹ ਗਏ ਤਾਂ ਥੋੜ੍ਹਾ ਸਾਹ ਚੜ੍ਹਿਆ ਹੋਇਆ ਜੀ। ਵਾਹਿਗੁਰੂ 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 ਵਾਹਿਗੁਰੂ। ਆ ਜਦੋਂ ਖੋਜ ਹੋਈ ਸੀ, ਜਦੋਂ ਉੱਥੋਂ ਪੁਰਾਤਨ ਸਮੇਂ ਸ਼ਸਤਰ ਮਿਲੇ ਸੀ, ਕਿਰਪਾਨ, ਗੜਵਾ, ਖੰਡਾ, ਜੰਗ ਦੇ ਵਿੱਚ ਜਦੋਂ ਸ਼ਸਤਰ ਵਰਤੇ ਗਏ ਸੀਗੇ, ਉਹ ਚੀਜ਼ਾਂ ਤੁਸੀਂ ਦਰਸ਼ਨ ਕਰ ਰਹੇ ਹੋ। ਖੁਦਾਈ ਸਮੇਂ ਨਿਕਲੀਆਂ ਵਸਤੂਆਂ। ਸੰਗਤ ਜੀ, ਤੁਸੀਂ ਬਾਹਰਲੀ ਇਮਾਰਤ ਦੇ ਦਰਸ਼ਨ ਕਰ ਲਓ ਜੀ। ਬਹੁਤ ਉੱਚੀ ਟਿੱਬੀ ਹੈ ਜੀ, ਉੱਥੇ ਉੱਪਰ ਜਾ ਕੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਸੋ ਸੰਗਤਾਂ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਆ ਰਹੀਆਂ ਜੀ। ਆਹ ਦੇਖੋ ਜੀ, ਪੌੜੀਆਂ ਬਣੀਆਂ ਹੋਈਆਂ ਸ਼ੈੱਡ ਦੇ ਥੱਲੇ। ਉਹ ਸਾਡੀ ਬੱਸ ਖੜੀ ਹੈ ਜੀ, ਉਹ ਜਿਹੜੀ ਦੋ ਗੱਡੀਆਂ ਦੇ ਨਾਲ ਇੱਧਰੋਂ ਪਹਿਲੇ ਨੰਬਰ 'ਤੇ ਇਹ ਸਾਡੀ ਗੁਰਦੁਆਰਾ ਸਾਹਿਬ ਵੱਲੋਂ ਜਿਹੜੀ ਬੱਸ ਆਈ ਹੈ। ਇਹ ਹਰ ਰੋਜ਼ ਬੱਸ ਆਉਂਦੀ ਹੈ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਜੀ। ਤੁਸੀਂ ਵੀ ਇੱਥੇ ਦਰਸ਼ਨ ਕਰਨ ਵਾਸਤੇ ਲਾਗੇ ਗੁਰਦੁਆਰਾ ਸਾਹਿਬ ਦੇ ਜਿਹੜੇ ਹੁੰਦੇ ਆ ਜੋ ਵੀ ਕਰਵਾਉਂਦੇ ਆ, ਸਾਰੇ ਦਰਸ਼ਨ ਕਰਵਾਉਂਦੇ ਆ ਜੀ, ਤੁਸੀਂ ਵੀ ਆ ਸਕਦੇ ਹੋ ਜੀ। ਸੋ ਆਪਾਂ ਹੁਣ ਚੱਲਦੇ ਹਾਂ ਜੀ ਥੱਲੇ। ਸੋ ਸੰਗਤ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੀਰਤਪੁਰ ਸਾਹਿਬ, ਹਰਗੋਬਿੰਦ ਸੱਚੇ ਪਾਤਸ਼ਾਹ ਜੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਕੀਰਤਪੁਰ ਸਾਹਿਬ ਪਹੁੰਚ ਚੁੱਕੇ ਹਾਂ ਜੀ ਆਪਾਂ ਹੁਣ। ਇੱਥੋਂ ਦੇ ਆਪਾਂ ਦਰਸ਼ਨ ਕਰਾਵਾਂਗੇ, ਨਾਲ ਤੁਹਾਨੂੰ ਵੀ ਕਰਾਵਾਂਗੇ ਜੀ। ਸੋ ਆਪਾਂ ਹੁਣ ਚੱਲਦੇ ਹਾਂ, ਜੋੜੇ ਪਹਿਲਾਂ ਜਮ੍ਹਾਂ ਕਰਾਉਣੇ, ਫਿਰ ਦਰਸ਼ਨ ਕਰਦੇ ਹਾਂ ਜੀ।
ਸੋ ਸੰਗਤ ਜੀ, ਅਸੀਂ ਦਰਸ਼ਨ ਕਰਕੇ ਬਾਹਰ ਆ ਗਏ ਹਾਂ ਜੀ ਗੁਰਦੁਆਰਾ ਪਾਤਾਲਪੁਰੀ ਸਾਹਿਬ ਕੀਰਤਪੁਰ ਸਾਹਿਬ ਜੀ ਦੇ। ਇਸ ਸਥਾਨ ਦਾ ਇਤਿਹਾਸ ਆਪ ਜੀ ਨੂੰ ਦੱਸ ਦਈਏ ਜੀ। ਇਸ ਪਾਵਨ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਦੀ ਪਾਵਨ ਦੇਹ ਦਾ ਸੰਸਕਾਰ ਇੱਥੇ ਕੀਤਾ ਗਿਆ ਸੀਗਾ ਜੀ। ਸੋ ਇਸ ਸਥਾਨ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਤੇ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਜੀ। ਆਪ ਜੀ ਨੇ ਵੀ ਦਰਸ਼ਨ ਕੀਤੇ ਆ ਜੀ। ਇਸ ਸਥਾਨ ਦੇ ਨਾਲ ਹੋਰ ਵੀ ਗੁਰਦੁਆਰਾ ਸਾਹਿਬ ਲੱਗਦੇ ਹਨ ਜੀ। ਸੋ ਆਪ ਜਦੋਂ ਵੀ ਇੱਥੇ ਆਓ ਤਾਂ ਦਰਸ਼ਨ ਕਰ ਸਕਦੇ ਹੋ। ਇਤਿਹਾਸ ਤੋਂ ਇੱਥੇ ਸਾਹਮਣੇ ਇਤਿਹਾਸ ਲਿਖਿਆ ਵੀ ਹੋਇਆ ਜੀ ਸਾਰੇ ਗੁਰਦੁਆਰਾ ਸਾਹਿਬ, ਆਪ ਜੀ ਪੜ੍ਹ ਵੀ ਸਕਦੇ ਹੋ ਜਾਣ ਕੇ। ਸੋ ਸੰਗਤਾਂ ਸਾਰੀਆਂ ਲਗਭਗ ਦਰਸ਼ਨ ਕਰਕੇ ਵਾਪਸ ਆ ਚੁੱਕੀਆਂ ਜੀ। ਸੋ ਮੈਨੂੰ ਲੱਗਦਾ ਹੁਣ ਆਪਾਂ ਇਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਜਾਵਾਂਗੇ ਜੀ। ਸੋ ਇਹ ਮੈਨੂੰ ਲੱਗਦਾ ਆਖਰੀ ਪੜਾਅ ਹੋਏਗਾ ਜੀ ਆਪਣਾ। ਸੋ ਜਿੱਦਾਂ ਵੀ ਹੋਇਆ ਤੁਹਾਨੂੰ ਅੱਗੇ ਵੀਡੀਓ 'ਚ ਪਤਾ ਲੱਗ ਜਾਵੇਗਾ ਜੀ। ਮਿਲਦੇ ਹਾਂ ਜੀ ਅੱਗੇ ਜਾ ਕੇ ਫਿਰ। ਹੁਣ ਸੰਗਤ ਜੀ, ਅਸੀਂ ਯਾਤਰਾ ਕਰਕੇ ਆ ਗਏ ਹਾਂ ਜੀ ਵਾਪਸ। ਆਹ ਹਾਲ ਹੈ ਜੀ, ਇੱਥੇ ਬੱਸ ਖੜੀ ਹੁੰਦੀ ਹੈ ਤੇ ਹਰ ਰੋਜ਼ ਇੱਥੋਂ ਹੀ ਬੱਸ ਚੱਲਦੀ ਆ। ਦਸ਼ਮੇਸ਼ ਦੀਵਾਨ ਹਾਲ thakat Sri Keshgarh Sahib ji ਦੇ ਬਿਲਕੁਲ ਸਾਹਮਣੇ ਆ। ਦੇਖੋ ਜੀ, ਇੱਕ ਬੱਸ ਆਹ ਵਾਲੀ ਆ, ਕੋਈ ਤਕਨੀਕੀ ਖਰਾਬੀ ਕਰਕੇ ਅੱਜ ਲੈ ਕੇ ਨਹੀਂ ਗਏ, ਇਸ ਕਰਕੇ ਆਹ ਬੱਸ ਲੈ ਕੇ ਗਏ ਆ ਜੀ। ਤੇ ਸੰਗਤਾਂ ਸਾਰੀਆਂ ਆ ਚੁੱਕੀਆਂ ਜੀ ਵਾਪਸ। ਤੇ ਸਰਬ ਤੇ ਮਨਵੀਰ ਦੀ ਸੀਟ ਸੀਗੀ ਆਹ ਵਾਲੀ, ਅੱਗੇ ਵਾਲੀ, ਬਿਲਕੁਲ ਅੱਗੇ ਵਾਲੀ ਸੀਟ ਸੀਗੀ ਇਹਦੀ। ਤੇ ਇੱਥੋਂ ਹਰ ਰੋਜ਼ ਬੱਸ ਜਾਂਦੀ ਹੈ। 8:30 ਵਜੇ ਇੱਥੇ ਸੰਗਤਾਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਣ, 9 ਵਜੇ ਬੱਸ ਤੁਰ ਪੈਂਦੀ ਹੈ ਇੱਥੋਂ। ਪੂਰੇ 9 ਵਜੇ ਤੁਰਨ ਦਾ ਟਾਈਮ ਤੇ ਡੇਲੀ ਸੰਗਤਾਂ ਇੱਥੋਂ ਜਾਂਦੀਆਂ ਜੀ। ਲਓ ਜੀ, ਮਨਵੀਰ ਵੀ ਆ ਗਈ ਹੈ ਬਾਹਰ ਤੇ ਆਹ ਉਹਨਾਂ ਦੀ ਸੀਟ ਸੀਗੀ। ਠੀਕ ਹੈ ਜੀ। ਤੇ ਸੰਗਤਾਂ ਇੱਥੋਂ ਹਰ ਰੋਜ਼, ਤੁਸੀਂ ਵੀ ਜਾ ਸਕਦੇ ਹੋ, ਜਿਹਨੂੰ ਨਹੀਂ ਪਤਾ ਤੁਸੀਂ ਧਿਆਨ ਨਾਲ ਸੁਣ ਲਓ ਜੀ। 8:30 ਵਜੇ ਸੰਗਤਾਂ ਇੱਥੇ ਇਕੱਠੀਆਂ ਹੋ ਜਾਂਦੀਆਂ ਤੇ 9 ਵਜੇ ਤੱਕ ਬੱਸ ਤੁਰ ਪੈਂਦੀ ਹੈ ਜੀ। ਆਹ ਦੇਖੋ ਜੀ, ਬੜੇ ਆਨੰਦ ਨਾਲ ਯਾਤਰਾ ਕੀਤੀ ਹੈ ਜੀ। ਸੋ ਹੁਣ ਆਪਾਂ ਚਾਹ ਪੀਵਾਂਗੇ, ਚਾਹ ਪੀਵਾਂਗੇ ਆਪਾਂ ਹੁਣ, ਹਨਾ? ਜ਼ਰੂਰ ਪੀਵਾਂਗੇ, ਚਾਹ ਪੀਵਾਂਗੇ ਜੀ ਸਾਰੇ ਜਣੇ। ਨਹੀਂ ਆਪਾਂ ਪੀਵਾਂਗੇ, ਆਪਣੇ ਜਿਹੜੇ ਪਰਿਵਾਰ ਦੇ ਜੀ ਹੈਗੇ। ਚੱਲਦੇ ਆ ਚਾਹ ਵਾਲੇ ਲੰਗਰ ਦੇ ਵਿੱਚ ਤੇ ਪੀਂਦੇ ਆ ਚਾਹ ਫਿਰ। ਲਓ ਜੀ ਦੋਸਤੋ, ਅਸੀਂ ਕਮਰੇ 'ਚ ਆਣ ਕੇ ਬੈਠ ਗਏ ਹਾਂ। ਰਾਤ ਦਾ ਟਾਈਮ ਹੋ ਚੁੱਕਾ ਜੀ। ਪ੍ਰਸ਼ਾਦਾ ਪਾਣੀ ਅਸੀਂ ਛਕ ਲਿਆ, ਰਾਤ ਦਾ ਲੰਗਰ ਛਕ ਕੇ ਆਪਾਂ ਆ ਗਏ ਹਾਂ ਜੀ। ਤੇ ਥੋੜ੍ਹੀ ਬਹੁਤੀ ਆਪਾਂ ਸ਼ਾਪਿੰਗ ਕੀਤੀ ਹੈ, ਸਮਾਨ ਸਮੂਨ ਖਰੀਦਿਆ ਨਿਆਣਿਆਂ ਵਾਸਤੇ, ਉਹ ਤੁਸੀਂ ਦੇਖ ਲਓ। ਆਹ ਦੇਖੋ ਜੀ, ਆਹ ਬੈਗ ਹਰਮਨ ਦਾ, ਬੱਚਿਆਂ ਵਾਸਤੇ ਬੰਦੂਕਾਂ, ਆਹ ਟੈਡੀ ਬੀਅਰ ਲਿਆ ਰਮਨ ਨੇ ਆਪਣੇ ਵਾਸਤੇ।
ਲਈਆਂ ਇਹਨੇ ਕੁਛ ਲਿਆ ਵਾ। ਹਾਂ, ਮਾਮਾ ਦਾ ਸਮਾਨ ਸਮੂਨ ਜਿਹੜਾ ਸੀ ਲੈ ਲਿਆ ਤੇ ਕੁਛ ਖਾ ਪੀ ਲਿਆ ਵਾ।
ਹਾਂ, ਤੇ ਹੁਣ ਦੋਸਤੋ ਆਪਾਂ ਇੱਥੇ ਵੀਡੀਓ ਤੇ ਐਂਡ ਕਰਨ ਜਾ ਰਹੇ ਹਾਂ। ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ। ਅਸੀਂ ਸੋਚਿਆ ਪਹਿਲਾਂ ਘਰ ਜਾ ਕੇ ਐਂਡ ਕਰਾਂਗੇ, ਸਾਰਾ ਕੁਝ ਦਿਖਾਵਾਂਗੇ ਇਸ ਕੇ ਫਿਰ ਵੀਡੀਓ ਜ਼ਿਆਦਾ ਲੰਬੀ ਹੁੰਦੀ ਜਾਂਦੀ ਹੈ, ਇਸ ਕਰਕੇ ਆਪਾਂ ਇੱਥੇ ਐਂਡ ਕਰਨ ਜਾ ਰਹੇ ਹਾਂ ਹੁਣ।
ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ ਜਿਹੜਾ ਆਪਾਂ ਹਰ ਵੀਡੀਓ ਦੇ ਵਿੱਚ ਦੇਈਦਾ ਹੁੰਦਾ ਜੀ,
ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ।
ਹਮੇਸ਼ਾ ਆਪਣਾ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ ਜੀ, ਘਰ ਵਿੱਚ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ ਜੀ। ਇੱਕ ਜਿਹੜਾ ਆਪਾਂ ਤੁਹਾਨੂੰ ਸੁਨੇਹਾ ਹੋਰ ਦੇਈਦਾ ਹੁੰਦਾ ਜੀ, ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਸੋ ਦੋਸਤੋ, Anandpur Sahib ਦੀ ਯਾਤਰਾ ਸਾਰਾ ਵਲੌਗ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਜੀ। ਜਿਹੜੇ ਜਿਹੜੇ gurudwara sahib ਦੇ ਆਪਾਂ ਦਰਸ਼ਨ ਕੀਤੇ ਉਹ ਵੀ ਤੁਸੀਂ ਦੇਖ ਲਿਆ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।